ਸ਼ਬਦ ਲੱਭਣੇ ਮੁਸ਼ਕਿਲ ਹੈ ਜੀ ਉਹਨਾਂ ਵਾਸਤੇ। ਉਹਨਾਂ ਦੀ ਕੰਟਰੀਬਿਊਸ਼ਨ, ਉਹਨਾਂ ਦਾ ਯੋਗਦਾਨ, ਉਹਨਾਂ ਦੀ ਸੰਗੀਤ ਨਾਲ ਪਿਆਰ, ਐਡਾ ਵੱਡਾ ਰੁਤਬਾ, ਇੰਨੇ ਸੈਂਕੜੇ ਹਜ਼ਾਰਾਂ ਸ਼ਿਸ਼ਾਂ ਨੂੰ ਆਪਣੇ ਨੂੰ ਉਹ ਚਾਨਣ ਵੰਡਿਆ, ਗਿਆਨ ਵੰਡਿਆ, ਔਰ ਅੱਗੇ ਫਿਰ ਮਾਲਕ ਦੀ ਕਿਰਪਾ ਨਾਲ ਸਾਰੇ ਕਾਮਯਾਬ ਹੋਏ। ਵੱਡੀ ਗੱਲ ਹੈ ਜੀ।
ਅਦਬ ਤੇ ਤਹਿਜ਼ੀਬ ਇੱਕ ਉਸਤਾਦ ਬਹੁਤ ਚੰਗੀ ਤਰ੍ਹਾਂ ਸਿਖਾਉਂਦਾ ਤੇ ਕੁੱਟ-ਕੁੱਟ ਕੇ ਕੋਟੀ ਸਾਹਿਬ 'ਚ ਭਰੀ ਸੀ।
ਬਿਲਕੁਲ ਜੀ, ਉਹ ਕਮਾਲ ਦੀ ਗੱਲ ਹੈ ਉਹਨਾਂ ਦਾ ਲਹਿਜਾ ਗੱਲਬਾਤ ਕਰਨ ਦਾ। ਅਸੀਂ ਪਹਿਲੇ 'ਚ ਬਹੁਤ ਸੋਚਦਾ ਹੁੰਦਾ ਵੀ ਹੰਸ ਭਾਜੀ ਦਾ ਸ਼ਾਇਦ ਸਟਾਈਲ ਹੈ ਗੱਲ ਕਰਨ ਦਾ।
ਅੱਛਾ।
ਜਦੋਂ ਉਹਨਾਂ ਦੇ ਨਹੀਂ ਸੀ ਦਰਸ਼ਨ ਕੀਤੇ ਜਦੋਂ ਸ਼ਾਹ ਕੋਟੀ ਸਾਹਿਬ ਦਰਸ਼ਨ ਕੀਤੇ, ਲੱਗਾ ਵੀ ਨਹੀਂ, ਸ਼ਿਸ਼ ਹੀ ਹਮੇਸ਼ਾ ਉਸਤਾਦ ਜੀ ਨੂੰ ਫੋਲੋ ਕਰਦਾ ਨਾ, ਵੀ ਜਿਹੜੇ ਗੱਲ ਕਰਨ ਦਾ ਅੰਦਾਜ਼ ਸੀ, ਚਾਹੇ ਸੁਰ ਲਾਉਣ ਦਾ ਹੋਵੇ, ਅਲਾਪ ਦਾ ਹੋਵੇ, ਗੱਲ ਵੈਸੇ ਵੀ ਲਹਿਜਾ ਕਰਨ ਦਾ, ਉਹ ਬਾਬਿਆਂ ਦਾ।
ਜੀ।
ਫਿਰ ਮੈਨੂੰ ਬਾਅਦ ਚ ਪਤਾ ਲੱਗਾ ਵੀ ਹਾਂ, ਇਹ ਉਹਨਾਂ ਦਾ ਤੇ ਅੱਗੇ ਟਰੈਵਲ ਕਰ ਰਿਹਾ।
ਬਹੁਤ ਲੰਮਾ ਸਮਾਂ ਤੁਹਾਡੇ ਕੋਲ ਇੰਡਸਟਰੀ 'ਚ ਹੈ, ਤੁਸੀਂ ਕਰਦੇ ਪਏ ਹੋ। ਇੱਕ ਸਹਿਜ ਬਹੁਤ ਜ਼ਰੂਰੀ ਹੈ। ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਮੌਜੂਦਾ ਨੂੰ, ਉਹਨੂੰ ਕੀ ਸੁਨੇਹਾ ਦਿੰਦੇ ਹੋ ਕੋਟੀ ਸਾਹਿਬ ਦੇ ਨਾਲ ਜਿਹੜਾ ਕਿ ਉਹ
ਜੀ ਜੀ ਜੀ। ਇਹ ਆਪਾਂ ਸੁਨੇਹਾ ਦੇਣ ਜੋਗੇ ਨਹੀਂ, ਪਰ ਇਹ ਚਾਨਣ ਮੁਨਾਰੇ ਆ ਜੀ। ਏਡੇ ਵੱਡੇ ਲੋਕ ਜਿਹੜੇ ਐਡਾ ਵੱਡਾ ਕੰਮ ਕਰਕੇ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਆ ਉਹ ਸਾਹਮਣੇ, ਉਹ ਪੜ੍ਹ ਲਓ, ਦੇਖ ਲਈਏ, ਉਹ 'ਚ ਸਾਰੇ ਸਬਕ ਆ ਜਾਂਦੇ ਆ, ਹਨਾ ਜੀ। ਤਹੱਮਲ, ਸਹਿਜ ਹੋਣਾ, ਵਿਸ਼ਵਾਸ ਹੋਣਾ, ਅਦਬ ਹੋਣਾ, ਜਿਗਰੇ ਨਾਲ ਬੈਠੇ ਰਹਿਣਾ, ਜਿੱਥੇ ਬੈਠੇ ਆ ਬੈਠੇ ਰਹੋ, ਹਨਾ ਜੀ। ਬਹੁਤ ਵੱਡੀਆਂ ਗੱਲਾਂ ਜੀ ਇਹ, ਉਹ ਉਹਨਾਂ ਤੋਂ ਆਉਂਦੀਆਂ, ਅਸੀਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸ਼ੁਕਰੀਆ। ਸ਼ਬਦ ਲੱਭਣੇ ਮੁਸ਼ਕਿਲ ਹੈ ਜੀ ਉਹਨਾਂ ਵਾਸਤੇ। ਉਹਨਾਂ ਦੀ ਕੰਟਰੀਬਿਊਸ਼ਨ, ਉਹਨਾਂ ਦਾ ਯੋਗਦਾਨ, ਉਹਨਾਂ ਦੀ ਸੰਗੀਤ ਨਾਲ ਪਿਆਰ, ਐਡਾ ਵੱਡਾ ਰੁਤਬਾ, ਇੰਨੇ ਸੈਂਕੜੇ ਹਜ਼ਾਰਾਂ ਸ਼ਿਸ਼ਾਂ ਨੂੰ ਆਪਣੇ ਨੂੰ ਉਹ ਚਾਨਣ ਵੰਡਿਆ, ਗਿਆਨ ਵੰਡਿਆ, ਔਰ ਅੱਗੇ ਫਿਰ ਮਾਲਕ ਦੀ ਕਿਰਪਾ ਨਾਲ ਸਾਰੇ ਕਾਮਯਾਬ ਹੋਏ। ਵੱਡੀ ਗੱਲ ਹੈ ਜੀ।
ਅਦਬ ਤੇ ਤਹਿਜ਼ੀਬ ਇੱਕ ਉਸਤਾਦ ਬਹੁਤ ਚੰਗੀ ਤਰ੍ਹਾਂ ਸਿਖਾਉਂਦਾ ਤੇ ਕੁੱਟ-ਕੁੱਟ ਕੇ ਕੋਟੀ ਸਾਹਿਬ 'ਚ ਭਰੀ ਸੀ।
ਬਿਲਕੁਲ ਜੀ, ਉਹ ਕਮਾਲ ਦੀ ਗੱਲ ਹੈ ਉਹਨਾਂ ਦਾ ਲਹਿਜਾ ਗੱਲਬਾਤ ਕਰਨ ਦਾ। ਅਸੀਂ ਪਹਿਲੇ 'ਚ ਬਹੁਤ ਸੋਚਦਾ ਹੁੰਦਾ ਵੀ ਹੰਸ ਭਾਜੀ ਦਾ ਸ਼ਾਇਦ ਸਟਾਈਲ ਹੈ ਗੱਲ ਕਰਨ ਦਾ।
ਅੱਛਾ।
ਜਦੋਂ ਉਹਨਾਂ ਦੇ ਨਹੀਂ ਸੀ ਦਰਸ਼ਨ ਕੀਤੇ ਜਦੋਂ ਸ਼ਾਹ ਕੋਟੀ ਸਾਹਿਬ ਦਰਸ਼ਨ ਕੀਤੇ, ਲੱਗਾ ਵੀ ਨਹੀਂ, ਸ਼ਿਸ਼ ਹੀ ਹਮੇਸ਼ਾ ਉਸਤਾਦ ਜੀ ਨੂੰ ਫੋਲੋ ਕਰਦਾ ਨਾ, ਵੀ ਜਿਹੜੇ ਗੱਲ ਕਰਨ ਦਾ ਅੰਦਾਜ਼ ਸੀ, ਚਾਹੇ ਸੁਰ ਲਾਉਣ ਦਾ ਹੋਵੇ, ਅਲਾਪ ਦਾ ਹੋਵੇ, ਗੱਲ ਵੈਸੇ ਵੀ ਲਹਿਜਾ ਕਰਨ ਦਾ, ਉਹ ਬਾਬਿਆਂ ਦਾ।
ਜੀ।
ਫਿਰ ਮੈਨੂੰ ਬਾਅਦ ਚ ਪਤਾ ਲੱਗਾ ਵੀ ਹਾਂ, ਇਹ ਉਹਨਾਂ ਦਾ ਤੇ ਅੱਗੇ ਟਰੈਵਲ ਕਰ ਰਿਹਾ।
ਬਹੁਤ ਲੰਮਾ ਸਮਾਂ ਤੁਹਾਡੇ ਕੋਲ ਇੰਡਸਟਰੀ 'ਚ ਹੈ, ਤੁਸੀਂ ਕਰਦੇ ਪਏ ਹੋ। ਇੱਕ ਸਹਿਜ ਬਹੁਤ ਜ਼ਰੂਰੀ ਹੈ। ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਮੌਜੂਦਾ ਨੂੰ, ਉਹਨੂੰ ਕੀ ਸੁਨੇਹਾ ਦਿੰਦੇ ਹੋ ਕੋਟੀ ਸਾਹਿਬ ਦੇ ਨਾਲ ਜਿਹੜਾ ਕਿ ਉਹ
ਜੀ ਜੀ ਜੀ। ਇਹ ਆਪਾਂ ਸੁਨੇਹਾ ਦੇਣ ਜੋਗੇ ਨਹੀਂ, ਪਰ ਇਹ ਚਾਨਣ ਮੁਨਾਰੇ ਆ ਜੀ। ਏਡੇ ਵੱਡੇ ਲੋਕ ਜਿਹੜੇ ਐਡਾ ਵੱਡਾ ਕੰਮ ਕਰਕੇ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਆ ਉਹ ਸਾਹਮਣੇ, ਉਹ ਪੜ੍ਹ ਲਓ, ਦੇਖ ਲਈਏ, ਉਹ 'ਚ ਸਾਰੇ ਸਬਕ ਆ ਜਾਂਦੇ ਆ, ਹਨਾ ਜੀ। ਤਹੱਮਲ, ਸਹਿਜ ਹੋਣਾ, ਵਿਸ਼ਵਾਸ ਹੋਣਾ, ਅਦਬ ਹੋਣਾ, ਜਿਗਰੇ ਨਾਲ ਬੈਠੇ ਰਹਿਣਾ, ਜਿੱਥੇ ਬੈਠੇ ਆ ਬੈਠੇ ਰਹੋ, ਹਨਾ ਜੀ। ਬਹੁਤ ਵੱਡੀਆਂ ਗੱਲਾਂ ਜੀ ਇਹ, ਉਹ ਉਹਨਾਂ ਤੋਂ ਆਉਂਦੀਆਂ, ਅਸੀਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸ਼ੁਕਰੀਆ।
ਬਹੁਤ ਧੰਨਵਾਦ।